ਡੈਡੀ, ਚੱਲ। ਉਹ ਡੈਡੀ, ਸ਼ੇਰ ਵਾਲਾ ਲਲਕਾਰਾ ਵਾ, ਸ਼ੇਰ ਵਾਲਾ।
ਉਹ ਸ਼ੇਰ ਵਾਲਾ ਕਿੱਥੋਂ ਮਰਾਂ, ਉਹਦੇ ਹੱਥ 'ਚ ਤਾਂ ਵੇਖ ਲੈ ਕੀ ਆ, ਮੇਰੀ ਤਾਂ ਆਵਾਜ਼ ਹੀ ਮਸਾਂ ਨਿਕਲੀ ਆ।
ਸਤਿ ਸ਼੍ਰੀ ਅਕਾਲ ਜੀ। ਇਸ ਤਿੱਕੜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਕਿ ਹਰ ਵੇਲੇ ਲੋਕਾਂ ਨੂੰ ਹਸਾਉਂਦੇ ਹੋਏ ਦਿਖਾਈ ਦਿੰਦੇ ਸਨ। ਇਸ ਲੜਕੇ ਵੱਲੋਂ ਆਪਣੇ ਪੇਰੈਂਟਸ ਦੇ ਨਾਲ ਫਨੀ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਫਾਦਰ ਅਕਸਰ ਹੀ ਹਸਾਉਂਦੇ ਹੋਏ ਦਿਖਾਈ ਦਿੰਦੇ ਸਨ। ਪਰ ਸਭ ਨੂੰ ਹਸਾਉਣ ਵਾਲੇ ਇਸ ਪਰਿਵਾਰ ਤੇ ਹੁਣ ਦੁੱਖਾਂ ਦਾ ਪਹਾੜ ਟੁੱਟ ਪਿਆ ਏ। ਬੀਤੇ ਦਿਨ ਇੱਕ ਇੰਸਟਾਗ੍ਰਾਮ ਪੇਜ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਦੇ ਫਾਦਰ ਦੀ ਡੈਥ ਹੋ ਚੁੱਕੀ ਹੈ, ਪਰ ਉਦੋਂ ਕਿਸੇ ਨੇ ਵੀ ਯਕੀਨ ਨਹੀਂ ਕੀਤਾ। ਉੱਥੇ ਹੀ ਹੁਣ ਇਸ ਲੜਕੇ ਵੱਲੋਂ ਖੁਦ ਇੰਸਟਾਗ੍ਰਾਮ ਸਟੋਰੀ ਸਾਂਝੀ ਕੀਤੀ ਗਈ, ਜਿਸ ਵਿੱਚ ਉਸਨੇ ਆਪਣੇ ਪਿਤਾ ਦੀ ਤਸਵੀਰ ਲਾਈ ਹੋਈ ਹੈ ਅਤੇ ਨਾਲ ਹੀ ਲਿਖਿਆ ਹੈ, "ਇਹ ਘਾਟਾ ਕੌਣ ਪੂਰਾ ਕਰੂ, ਮਿਸ you ਬਾਪੂ।" ਐਂਡ ਇਸ ਦੇ ਨਾਲ ਹੀ ਉਸ ਵੱਲੋਂ ਆਪਣੇ ਪਿਤਾ ਦੇ ਨਾਲ ਇੱਕ ਇਮੋਸ਼ਨਲ ਵੀਡੀਓ ਵੀ ਸਾਂਝੀ ਕੀਤੀ ਹੈ। ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਫਾਦਰ ਦੀ ਡੈਥ ਹਾਰਟ ਅਟੈਕ ਦੇ ਨਾਲ ਹੋਈ ਹੈ। ਲੋਕਾਂ ਨੂੰ ਹਸਾਉਣ ਵਾਲੇ ਇਸ ਪਰਿਵਾਰ ਨੂੰ ਅੱਜ ਦੁੱਖਾਂ ਨੇ ਘੇਰ ਲਿਆ ਹੈ। ਵੈਲ, ਤੁਸੀਂ ਇਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਪ੍ਰੇ ਜ਼ਰੂਰ ਕਰਨਾ। ਆਪਾਂ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।